ਕਿਸ ਤਰ੍ਹਾਂ ਬੱਚੇ ਨੂੰ ਤੁਸੀਂ ਮਾਰਿਆ ਕਿਸ ਤਰ੍ਹਾਂ?
ਟੋਆ ਪੱਟ ਕੇ ਦੱਬਤਾ ਸੀ।
ਬੋਲੋ ਜੀ। ਕਾਰਨ ਕੀ ਸੀਗਾ, ਕਿਉਂ ਕੀਤਾ ਹੈ?
ਸਹੁਰਾ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ। ਮੇਰੇ ਘਰ ਵਾਲਾ ਢਾਈ ਸਾਲ ਹੋ ਗਏ ਜੇਲ੍ਹ 'ਚ ਸੀ। ਰੋਟੀ ਪਾਣੀ ਬੰਨੀਓ ਤਰਸਦੇ ਸੀ। ਐਂ ਲੱਗਣ ਲੱਗ ਪਿਆ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਕੇ ਰਹਿੰਦਾ ਸੀ, ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ। ਐਂ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ, ਲਾਈਟ ਹੈ ਨਹੀਂ ਸੀ, ਬੁਖਾਰ ਹੋ ਗਿਆ ਸੀ। ਮੈਨੂੰ ਐਂ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਹਾਂ ਕਿਤੇ ਕੰਮ ਕਿਤੇ ਲੱਗ ਜੂੰਗੀ।
ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ 'ਚ ਕਰਿਆ ਸਭ ਕੁਝ।
ਨਹੀਂ, ਇਹੋ ਜਿਹਾ ਕੁਛ ਨਹੀਂ ਆ। ਦੁਬਈ ਤਾਂ ਮੈਂ ਬਾਅਦ ਚੋਂ ਹੀ ਕਿਹਾ ਸੀ ਵੀ ਮੈਂ ਜਾਣਾ।
ਜੋ ਇਹ ਕਤਲ ਕੀਤਾ, ਪਛਤਾਵਾ ਹੋ ਰਿਹਾ ਹੁਣ?
ਬਹੁਤ ਜ਼ਿਆਦਾ।
ਕਿਵੇਂ ਕੀਤਾ, ਕੀ ਕਿਵੇਂ ਦਿੱਤਾ ਅੰਜਾਮ ਫਿਰ ਇਹਨੂੰ?
ਫਿਰ ਮਾਨਸਾ ਹੀ ਕਿਉਂ ਲੈ ਕੇ ਆਏ ਇਹਨੂੰ? ਜੇ ਤਲਵੰਡੀ ਮਾਰਤਾ ਸੀ, ਮਾਨਸਾ ਕਿਉਂ ਲੈ? ਹੋਰ ਵੀ ਸੀ ਤੁਹਾਡੇ ਨਾਲ ਕੋਈ?
ਨਹੀਂ, ਹੋਰ ਕੋਈ ਨਹੀਂ ਸੀ।
ਮਾਨਸਾ ਕਿਉਂ ਲੈ?
ਮਾਰਿਆ ਕਿਸ ਤਰ੍ਹਾਂ ਬੱਚੇ ਨੂੰ ਤੁਸੀਂ ਮਾਰਿਆ ਕਿਸ ਤਰ੍ਹਾਂ?
ਟੋਆ ਪੱਟ ਕੇ ਦੱਬਤਾ ਸੀ।
ਇਹ ਮਾਰਿਆ ਕਿਵੇਂ? ਗਲਾ ਘੋਟਿਆ ਜਾਂ ਕੋਈ ਜ਼ਹਿਰੀਲੀ?
ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ।
ਹੂੰ।
ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਆ?
ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ।
ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਮਾਰ ਸਕਦੀ।
ਤੁ- ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ?
ਨਹੀਂ, ਮੇਰੇ ਪੇਕੇ ਪਰਿਵਾਰ ਨੂੰ ਨਹੀਂ ਸੀ ਪਤਾ।
ਇੱਕ ਮਿੰਟ ਬਸ ਕਰੋ।
ਕਿੰਨਾ ਕੁ ਪਛਤਾਵਾ ਹੁਣ?
ਬਹੁਤ ਜ਼ਿਆਦੇ।
ਉਰੇ ਮਾਨਸਾ ਕਿਉਂ ਲੈ ਕੇ ਆਏ ਤਲਵੰਡੀ?
ਜਿਹੜੀ ਬੱਸ ਮਿਲ ਗਈ ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚੇ ਦੀ ਟਿਕਟ ਨਹੀਂ ਲੱਗਦੀ।
ਉੱਥੇ ਆ ਕੇ ਮਾਨਸਾ ਤੁਸੀਂ ਕਿਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਕਾਸ ਦੇ ਵਿੱਚ ਲੈ ਕੇ ਆਏ ਸੀ ਮਾਨਸਾ?
ਬੱਸ ਤੇ।
ਇਨਸਾਨੀਅਤ ਤੌਰ ਤੇ ਜੇ ਵੇਖੀਏ ਤੇ ਮਾਂ ਦਾ ਰਿਸ਼ਤਾ ਸਭ ਤੋਂ ਪਵਿੱਤਰ ਮੰਨਿਆ ਜਾਂਦਾ, ਤੇ ਪਰ ਕਲਯੁਗ ਦੇ ਸਮੇਂ ਦੇ ਵਿੱਚ ਮਾਂ ਦਾ ਰਿਸ਼ਤਾ ਵੀ ਦਾਗੀ ਹੁੰਦਾ ਜਾਪਦਾ। ਤੁਸੀਂ ਵੇਖ ਰਹੇ ਸੀ ਸੋਸ਼ਲ ਮੀਡੀਆ ਤੇ ਮਾਨਸਾ ਬੱਸ ਸਟੈਂਡ ਦੇ ਵਿੱਚ ਇੱਕ ਬੱਚੇ ਦੀ ਡੈੱਡ ਬੋਡੀ ਮਿਲਦੀ ਆ, ਲਾਸ਼ ਮਿਲਦੀ ਆ, ਜਿਹਦੇ ਨਾਲ ਉੱਥੇ ਜਿਹੜਾ ਮਾਹੌਲ ਆ ਇੱਕ ਦਹਿਸ਼ਤ ਦਾ ਤੇ ਡਰ ਦਾ ਪੈਦਾ ਹੋ। ਪਰ ਅਸਲ ਦੇ ਵਿੱਚ ਉਹ ਮਾਮਲਾ ਕਿੱਥੋਂ ਦਾ ਨਿਕਲਦਾ? ਤਲਵੰਡੀ ਸਾਬੋ ਸ਼ਹਿਰ ਦਾ ਇਹ ਮਾਮਲਾ ਜਿਹੜਾ ਨਿਕਲਿਆਗਾ। ਤਲਵੰਡੀ ਸਾਬੋ ਦੀ ਉਹ ਔਰਤ ਸੀ ਜਿਹਨੇ ਆਪਣੇ ਸੱਤ ਸਾਲਾਂ ਦੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸੇ ਘਰ ਦੇ ਵਿੱਚ ਖੜੇ ਆ, ਉਹਨਾਂ ਦਾ ਪਰਿਵਾਰ ਖੜਾ, ਸਹੁਰੇ ਘਰ ਦੇ ਵਿੱਚ ਮੈਂ ਖੜਾ ਜਿੱਥੇ ਲੜਕੀ ਵਿਆਹੀ ਸੀਗੀ। ਪਰ ਮਾਮਲਾ ਕੀ ਸੀ ਜਾਂ ਕੀ ਗੱਲਬਾਤ ਸੀਗੀ, ਉਹ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਇੱਥੇ ਹੋ ਜੀ ਤੁਸੀਂ ਆਓ।
ਕੀ ਨਾਮ ਆ ਤੁਹਾਡਾ?
ਹਰਮੇਸ਼ ਸਿੰਘ ਜੀ।
ਤੁਹਾਡੀ ਨੂੰਹ ਸੀ?
ਨੌ ਸੀ।
ਕੀ ਨਾਮ ਸੀ ਉਹਦਾ?
ਉਹਨਾਂ ਨਾਲ ਜੀ।
ਹਾਂਜੀ।
ਉਹਨਾਂ ਜਸ ਜਸਮੀਤ ਸਿੰਘ।
ਜਸਮੀਤ।
ਹਾਂਜੀ, ਜਸਮੀਤ ਜੀ।
ਕਿੰਨਾ ਟਾਈਮ ਹੋ ਗਿਆ ਸੀ ਵਿਆਹੀ ਨੂੰ ਉਹਨੂੰ?
ਉਹਨੂੰ ਹੋ ਗਏ ਹੋਣਗੇ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ।
ਹਾਂਜੀ।
ਤੇ ਕਿੰਨੇ ਉਮਰ ਸੀਗੀ ਬੱਚੇ ਦੀ?
ਬੱਚੇ ਸੱਤ ਸਾਲ ਦੀ ਹੈ।
ਸੱਤ ਸਾਲ।
ਹਾਂਜੀ।
ਕੀ ਗੱਲ ਕੀ ਹੋਈ ਹੈ?
ਕੋਈ ਪਤਾ ਨਹੀਂ ਜੀ ਕੀ ਹੋਇਆ, ਕੁਛ ਨਹੀਂ ਪਤਾ ਜੀ।
ਘਰ ਦੇ ਵਿੱਚ ਕੌਣ ਕੌਣ ਆ?
ਉਹ ਇਕੱਲੀ ਸੀ ਜੀ ਤੇ ਮੈਂ ਤਾਂ ਕਰਕੇ ਆਪਣੇ ਲੈ ਗਿਆ ਸੀ ਕੰਮ।
ਤੁਹਾਡਾ ਬੇਟਾ ਜੀ?
ਉਹ ਜੇਲ੍ਹ 'ਚ ਹੈ ਜੀ। ਹਾਂਜੀ।
ਪਹਿਲਾਂ ਕਦੇ ਬੱਚੇ ਨੂੰ ਕੁੱਟਿਆ ਮਾਰਿਆ ਕੋਈ ਗੱਲਬਾਤ ਕਦੇ?
ਨਾ ਜੀ, ਕੁਛ ਨਹੀਂ ਕਰਿਆ ਜੀ।
ਕਦੇ ਨਹੀਂ ਕੁੱਟਦੀ?
ਨਾ ਜੀ, ਕੁਛ ਨਹੀਂ।
ਪੜ੍ਹਦਾ ਸੀ ਬੱਚਾ?
ਪੜ੍ਹਦਾ ਸੀ ਜੀ।
ਤੇ ਤੁਹਾਨੂੰ ਡੈੱਡ ਬੋਡੀ ਦਾ ਕਿਵੇਂ ਪਤਾ ਲੱਗਿਆ?
ਮੈਨੂੰ ਤਾਂ ਸਾਢੇ ਸੱਤ ਵਜੇ ਪਤਾ ਲੱਗਿਆ ਜੀ, ਬੱਸ ਦੀ ਗੱਲ ਮੇਰੇ ਮੋਬਾਈਲ 'ਤੇ ਫੋਟੋ ਆ ਗਈ।
ਤੁਸੀਂ ਪਛਾਣ ਲਿਆ ਸੀ ਮੋਬਾਈਲ?
ਪਛਾਣ ਲਈ।
ਜਦੋਂ ਬੱਚੇ ਨੂੰ ਉਹਨੇ ਮਾਰਿਆ ਜਾਂ ਇੱਥੇ ਘਰ ਦੇ ਵਿੱਚ ਹੀ ਮਾਰ ਦਿੱਤਾ?
ਨਾ, ਇਹ ਨਹੀਂ ਪਤਾ ਜੀ, ਇਹ ਨਹੀਂ ਪਤਾ।
ਇਹ ਨਹੀਂ ਪਤਾ। ਫਿਰ ਹੁਣ ਦੁਬਾਰਾ ਜਦੋਂ ਪੁਲਿਸ ਨੇ ਤੁਹਾਡੀ ਨੂੰਹ ਨੂੰ ਫੜਿਆ, ਕਿੱਥੋਂ ਫੜਿਆ ਉਹਨੇ?
ਉਹਨਾਂ ਨੇ ਜੀ ਉੱਥੇ ਬਾਗੀ ਗਏ, ਰਿਪੋਰਟ ਕਰਨ ਵਾਲੇ।
ਓਕੇ।
ਹਾਂਜੀ, ਉੱਥੇ ਰਿਪੋਰਟ ਕਰਨ ਵਾਲੇ।
ਫਿਰ ਬੱਚੇ ਨੂੰ ਮਾਨਸਾ ਕਿਵੇਂ ਲੈ ਕੇ ਗਈ ਇੱਥੋਂ ਤਲਵੰਡੀ ਸਾਬੋ?
ਬੱਸ ਤੇ ਲੱਗੀ ਜੀ।
ਇੱਥੋਂ ਚੱਕ ਕੇ ਲੈ ਕੇ ਗਈ ਬੱਚੇ ਨੂੰ?
ਹਾਂਜੀ।
ਫਿਰ ਪੁਲਿਸ ਦੇ ਨਾਲ ਹੁਣ ਤੁਹਾਡੀ ਕੋਈ ਗੱਲਬਾਤ
ਹੋਈ ਹੈ।
ਕੀ ਕਹਿੰਦੇ ਆ ਪੁਲਿਸ?
ਪੁਲਿਸ ਵਾਲੇ ਕਹਿੰਦੇ ਛਾਣਬੀਣ ਕਰਾਂਗੇ ਜੀ।
ਜੀ।
ਹਾਂਜੀ।
ਪਹਿਲਾਂ ਕਦੇ ਨਹੀਂ ਕੋਈ ਇਦਾਂ ਦੀ ਗੱਲ ਹੋਈ?
ਨਾ ਜੀ, ਪਹਿਲਾਂ ਜਮ੍ਹਾਂ ਨਹੀਂ ਸੀ।
ਸਕੂਲ ਪੜ੍ਹਦਾ ਸੀ?
ਪੜ੍ਹਦਾ ਸੀ।
ਬੱਚਾ ਸਕੂਲ ਦੇ ਵਿੱਚ ਪੜ੍ਹਦਾ ਸੀਗਾ ਤੇ ਇੱਥੋਂ ਹੀ ਜਿਹੜਾ ਬੱਚੇ ਨੂੰ ਘਰ ਦੇ ਵਿੱਚ ਹੀ ਜਿਹੜਾ ਮਾਰਿਆ ਗਿਆ। ਤੁਹਾਨੂੰ ਮੈਂ ਉਹ ਟੋਆ ਵੀ ਦਿਖਾ ਦਿੰਦਾ ਜਿੱਥੇ ਬੱਚੇ ਨੂੰ ਪਹਿਲਾਂ ਦੱਬਿਆ ਗਿਆ ਸੀਗਾ, ਠੀਕ ਆ। ਉਹ ਟੋਆ ਵੀ ਤੁਸੀਂ ਗੌਰ ਦੇ ਨਾਲ ਵੇਖ ਲਓ, ਪੱਟਿਆ ਹੋਇਆ, ਮਿੱਟੀ ਆ ਜਿਹੜੀ ਬਾਹਰ ਕੱਢੀ ਆ। ਸੱਤ ਕੁ ਸਾਲ ਦੀ ਬੱਚੇ ਦੀ ਜਿਹੜੀ ਉਮਰ ਸੀਗੀ, ਇਸੇ ਟੋਏ ਦੇ ਵਿੱਚ ਪਹਿਲਾਂ ਉਸਨੇ ਦੱਬਿਆ ਆਪਣੇ ਬੱਚੇ ਨੂੰ ਮਾਰ ਕੇ, ਪਰ ਬਾਅਦ ਦੇ ਵਿੱਚ ਫੇਰ ਪਤਾ ਨਹੀਂ ਕੀ ਮਨ ਦੇ ਵਿੱਚ ਗੱਲ ਆਈ ਹੋਊਗੀ, ਉਸ ਨੂੰ ਬੱਚੇ ਨੂੰ ਸੀ ਜਿਹੜਾ ਉਹ ਬਾਹਰ ਕੱਢ ਲਿਆ ਗਿਆ, ਠੀਕ ਆ। ਇਹ ਉਸ ਜਿਹੜੀ ਬੀਬੀ ਨੇ ਆਪਣੇ ਬੱਚੇ ਨੂੰ ਮਾਰੀਆਂ, ਉਹਦੀਆਂ ਇਹ ਨਨਾਣਾਂ ਨੇ। ਤੁਹਾਡੇ ਨਾਲ ਕਦੇ ਗੱਲਬਾਤ ਹੋਈ?
ਨਹੀਂ ਜੀ, ਮੇਰੇ ਨਾਲ ਕਦੇ ਗੱਲ ਨਹੀਂ।
ਕਦੇ ਫੋਨ ਤੇ ਗੱਲ ਤੁਹਾਡੀ ਭਰਜਾਈ ਨਹੀਂ ਕਰਦੀ ਤੁਹਾਡੇ ਨਾਲ?
ਨਹੀਂ, ਮੇਰੇ ਨਾਲ ਕਦੇ ਨਹੀਂ ਕਰੀ।
ਤੁਹਾਡੇ ਨਾਲ?
ਸਰ, ਮੈਨੂੰ ਜਦੋਂ ਆਹ ਵੀਡੀਓ ਦੇਖੀ ਸੀਗੀ, ਮੈਂ ਉਦੋਂ ਕਾਲ ਕੀਤੀ ਸੀ, ਮੈਂ ਕਿਹਾ ਜੈਸਮੀਨ, ਆਹ ਮੁੰਡਾ ਆਪਣਾ ਗਾ।
ਹੂੰ
ਕਹਿੰਦੀ ਨਹੀਂ, ਇਹ ਮੇਰਾ ਮੇਰਾ ਮੁੰਡਾ ਨਹੀਂ ਹੈਗਾ ਕਹਿੰਦੀ। ਮੈਂ ਕਿਹਾ ਨਹੀਂ, ਆਪਣਾ ਗਾ।
ਹੂੰ
ਕਹਿੰਦੀ ਨਹੀਂ, ਇਹ ਤਾਂ ਨਾਲ ਤਾਂ ਮੈਂ ਵੀਡੀਓ ਕਾਲ ਤੇ ਗੱਲ ਕੀਤੀ ਆ। ਮੈਂ ਫੇਰ ਲਾਇਆ ਫੋਨ, ਮੈਂ ਕਿਹਾ ਲੈ ਮੇਰੀ ਗੱਲ ਕਰਾ।
ਹੂੰ
ਕਹਿੰਦੀ ਅਹ ਕਰਾ ਦਿੰਦੀ ਹਾਂ ਪੰਦਰਾਂ ਮਿੰਟਾਂ ਬਾਅਦ। ਜਦੋਂ ਪੰਦਰਾਂ ਮਿੰਟਾਂ ਬਾਅਦ ਮੈਂ ਫੇਰ ਕਾਲ ਲਾਈ, ਮੇਰਾ ਫੋਨ ਕੱਟਤਾ।
ਹੂੰ
ਫੇਰ ਫਿਰ ਮੈਂ ਕਿਹਾ ਜੈਸਮੀਨ, ਸੱਚ ਸੱਚ ਦੱਸ ਦੇ ਗੱਲ ਕੀ ਹੈਗੀ, ਵੀ ਇੰਨੀਆਂ ਵੀਡੀਓ ਆਈ ਜਾਂਦੀਆਂ ਨੇ, ਮੁੰਡਾ ਆਪਣਾ ਗਾ।
ਹੂੰ ਹੂੰ।
ਕਹਿੰਦੀ ਇਹ ਅਗਮ ਹੀ ਹੈਗਾ। ਉਦੋਂ ਇਸ ਵੇਲੇ ਜਾ ਕੇ ਕੱਲ੍ਹ ਦੱਸਿਆ ਜੀ।
ਉੱਥੇ ਬੱਚੇ ਨੂੰ ਮਾਰ ਕੇ ਸਿੱਟ ਕੇ ਘਰੇ ਆ ਗਈ ਸੀ?
ਹਾਂਜੀ, ਕੱਲ੍ਹ ਡਿਊਟੀ ਤੇ ਸੀਗੀ, ਆਪਦੇ ਕੰਮ ਤੇ ਸੀਗੀ ਕੱਲ੍ਹ।
ਅੱਛਾ, ਬੱਚੇ ਨੂੰ ਉੱਥੇ ਸੁੱਟ ਕੇ ਉਦੋਂ ਮੁੜ ਕੇ ਕੰਮ ਤੇ ਵੀ ਜਾਏ?
ਕੰਮ ਤੇ ਵੀ ਚਲੀ।
ਜੀ, ਅੱਗੇ ਨੂੰ ਹੋ ਜਾਣਾ।
ਰਾਤ ਲਾ ਗਈ ਜੀ, ਮੈਂ ਭੇਜਿਆ ਸੀ, ਮੈਨੂੰ ਬੇਟੇ ਨੇ ਫੋਨ ਕਰਿਆ ਸੀ ਕਿ ਮੰਮੀ ਤੂੰ ਜਾ ਕੇ ਆ, ਜੋਤ ਦਾ ਪਤਾ ਲੈ ਕੇ ਆ।
ਜੀ। ਤੁਸੀਂ ਕੀ ਲੱਗਦੇ ਹੋ ਉਹਦੇ ਗੁੜੀਆ?
ਮੈਨੂੰ ਮੈਂ ਦਾਦੀ ਹਾਂ, ਤਾਈ ਹਾਂ ਉਹਨਾਂ ਦੀ।
ਤਾਂ ਹੀ ਹੋ ਤੁਸੀਂ ਉਹਨਾਂ ਦੇ।
ਹਾਂਜੀ, ਜਦੋਂ ਮੈਨੂੰ ਇਹਨੇ ਬੇਟੇ ਨੇ ਫੋਨ ਕਰਿਆ, ਮੈਂ ਰਾਤ ਨੂੰ ਸਾਢੇ ਗਿਆਰਾਂ ਵਜੇ ਆਈ।
ਜੀ। ਮੈਂ ਕਰਿਆ ਸੀਗਾ ਜੀ ਫੋਨ।
ਮੈਂ ਕਿਹਾ ਜੈਸਮੀਨ ਮੁੰਡਾ ਕਿੱਥੇ ਆ?
ਹੂੰ। ਹੂੰ।
ਕਹਿੰਦੀ ਮੁੰਡਾ ਤਾਂ ਮੇਰੇ ਭਰਾ ਕੋਲੇ ਆ ਜੀ।
ਹੂੰ।
ਤੇ ਕਹਿੰਦੀ, ਮੈਂ ਕਿਹਾ ਗੱਲ ਤਾਂ ਕਰਾ ਦੇ ਸਾਡੀ, ਫੋਨ ਤੇ ਗੱਲ ਕਰਾ ਦੇ। ਕਹਿੰਦੀ ਹੁਣ ਤਾਂ ਉਹ ਪਰੇਸ਼ਾਨ ਹੋਣਗੇ, ਮੁੰਡਾ ਸੁੱਤਾ ਪਿਆ। ਇਹ ਤੋਂ ਬਾਅਦ ਮੈਨੂੰ ਗਾਹਾਂ ਨਹੀਂ ਹੋਣ ਦਿੱਤਾ, ਮੈਂ ਬਾਹਰ ਤੋਂ ਕਿੱਥੇ ਨਹੀਂ ਸਾਢੇ ਗਿਆਰਾਂ।
ਦੇਖੋ, ਰਾਤ ਨੂੰ ਸਾਢੇ ਗਿਆਰਾਂ ਵਜੇ, ਕਿਉਂਕਿ ਇਹ ਪਰਿਵਾਰ ਆ, ਇਹ ਦਾਦਾ ਖੜਾ ਉਹਦਾ, ਠੀਕ ਆ, ਇਹ ਭੂਆ ਖੜੀਆਂ ਨੇ, ਇਹ ਉਹਦੀ ਦਾਦੀ ਖੜੀ ਆ। ਇਹਨਾਂ ਨੇ ਬੱਚੇ ਦੀ ਤਸਵੀਰ ਤੋਂ ਪਛਾਣ ਲਿਆ ਜਦੋਂ ਉਸ ਨੇ ਮਾਰ ਕੇ ਉੱਥੇ ਸਿੱਟ ਦਿੱਤਾ ਗਿਆ, ਠੀਕ ਆ। ਟਾਲ ਮਟੋਲ ਉਹ ਕਰਦੀ ਰਹੀ, ਪਰ ਇਹ ਵੇਖੋ ਵੀ ਅਹ ਇੱਕ ਦਰਿੰਦਗੀ ਦੀ ਗੱਲ ਕਰ ਲਈਏ ਜਾਂ ਇਨਸਾਨੀਅਤ ਤਾਰ-ਤਾਰ ਕਿਵੇਂ ਹੋਈ ਵੀ ਬੱਚੇ ਨੂੰ ਉੱਥੋਂ ਸਿੱਟ ਕੇ ਉਹ ਦੂਸਰੇ ਦਿਨ ਜਿਹੜਾ ਆਪਦੇ ਕੰਮ ਤੇ ਵੀ ਪਹੁੰਚੀ ਹੈਗੀ, ਠੀਕ ਆ। ਕੰਮ ਤੇ ਕਿੱਥੇ ਲੱਗੀ ਸੀ?
ਕੰਮ ਤੇ ਬਠਿੰਡੇ ਲੱਗੀ ਹੈ ਜੀ।
ਕਿੱਥੇ ਹਸਪਤਾਲ 'ਚ ਲੱਗੀ ਤੁਸੀਂ ਦੱਸਦੇ ਸੀ?
ਹਾਂ, ਰਾਮੇ ਰਾਮਾ ਹੋਸਪਿਟਲ ਹੈ ਜੀ ਬਠਿੰਡੇ ਕੋਈ, ਉੱਥੇ ਸਫਾਈ ਦਾ ਕੰਮ ਕਰਦੀ ਹੈ ਜੀ ਉਹ।
ਜੀ। ਜੀ।
ਇਹ ਵੀ ਸਾਨੂੰ ਬਾਅਦ 'ਚ ਪਤਾ ਲੱਗਿਆ, ਪਹਿਲਾਂ ਤਾਂ ਸਾਨੂੰ ਐਂ ਕਹਿੰਦੀ ਸੀ ਵੀ ਮੈਂ ਟੀਕਾ ਟੀਕਾਕਰਨ ਹੀ ਕਰਦੀ ਹਾਂ, ਵੀ ਬੱਚੇ ਸਾਂਭਦੀ ਹਾਂ ਮੈਂ।
ਜੀ। ਜੀ।
ਅਤੇ ਪਰ ਜਦੋਂ ਪੂਰੀ ਛਾਣਬੀਣ ਹੋਈ ਜੀ, ਉਹ ਸਫਾਈ ਦਾ ਕੰਮ ਕਰਦੀ ਸੀਗੀ, ਰਾਮਾ ਹੋਸਪਿਟਲ ਆ ਬਠਿੰਡੇ ਜੀ, ਉੱਥੇ ਕੰਮ ਕਰਦੀ।
ਜੀ। ਹੁਣ ਤੁਸੀਂ ਉਹ ਮਾਨਸਾ ਪੁਲਿਸ ਨੇ ਉਹਨੂੰ ਫੜਿਆ, ਉੱਥੇ ਗਏ ਹੋ, ਹੋਈ ਹੈ ਕੋਈ ਗੱਲਬਾਤ?
ਮੈਂ ਉੱਥੇ ਹੀ ਸੀਗਾ ਜੀ।
ਅੱਛਾ ਜੀ।
ਹਾਂ, ਬੱਚੇ ਨੂੰ ਸਾਨੂੰ ਸ਼ਨਾਖਤ ਨਹੀਂ ਕੀਤਾ ਜੀ, ਨਹੀਂ ਸਿਆਣਿਆ ਇਸ ਬੱਚੇ ਨੂੰ।
ਜੀ। ਅੱਛਾ, ਤੁਸੀਂ ਮਾਨਸਾ ਜਾ ਕੇ ਸਿਆਣੇ।
ਹਾਂ ਹਾਂਜੀ।
ਪੁਲਿਸ ਨੇ ਉਦੋਂ ਆਪਦੀ ਕਸਟਡੀ 'ਚ ਬੱਚੇ ਨੂੰ ਚੱਕ ਲਿਆ ਸੀ ਜਦੋਂ ਤੁਸੀਂ ਗਏ?
ਹਾਂ ਹਾਂ, ਉਹਨਾਂ ਦੀ ਉਹਨਾਂ ਦੀ ਕਸਟਡੀ 'ਚ ਹੀ ਦੇਖਿਆ ਜੀ।
ਫਿਰ ਕੋਈ ਗੱਲਬਾਤ ਹੋਈ ਵੀ ਜਾਂ ਕਿਵੇਂ ਮਾਰਿਆ, ਕੀ ਕੋਈ ਘਟਨਾ ਕੋਈ ਦੱਸਿਆ ਉਸਨੇ ਜਾਂ ਨਹੀਂ ਕੋਈ ਗੱਲਬਾਤ?
ਨਹੀਂ, ਉਹ ਨਹੀਂ, ਉਹਨਾਂ ਨਾਲ ਨਹੀਂ ਹੋਈ ਜੀ ਮੇਰੀ ਕੋਈ ਗੱਲਬਾਤ ਵੀ।
ਜੀ।
ਵੈਸੇ ਉਹ ਮੈਨੂੰ ਇਨਸਾਫ ਦੀ ਮੰਗ ਲੱਗ ਰਹੀ ਹੈ ਵੀ ਮੈਨੂੰ ਮਿਲ ਜੂਗਾ, ਇਸ ਬੱਚੇ ਦਾ ਇਨਸਾਫ ਮਿਲੂਗਾ, ਕਿਉਂਕਿ ਸਾਰੀ ਪੁਲਿਸ ਮੇਰੇ ਨਾਲ ਸੀ ਜੀ।
ਜੀ। ਓਕੇ।
ਹਾਂ
ਪਰ ਇੰਨੀ ਕੁ ਗੱਲ ਤਾਂ ਵੀ ਸ਼ੋਅ ਹੋ ਗਈ ਆ ਪੱਕੇ ਤੌਰ ਤੇ ਵੀ ਉਹਨੇ ਘਰੇ ਹੀ ਮਾਰਤਾ ਸੀ ਜਿਹੜੇ ਹਿਸਾਬ ਨਾਲ ਟੋਆ ਪੱਟਿਆ।
ਹਾਂ ਹਾਂ ਜੀ, ਉਹਨੇ ਆਪਣੇ ਆਪ ਕਬੂਲ ਲਿਆ ਜੀ।
ਹੂੰ।
ਉਹ ਉਹ ਉਨੀ ਕੁ ਗੱਲ ਸ਼ੇਅਰ ਹੋ ਗਈ ਸਾਡੇ ਨਾਲ ਜਿੰਨੀ ਕੁ ਪੁੱਛ ਪੁੱਛ ਗਿੱਛ 'ਚ ਆ ਗਈ।
ਜੀ। ਕੀ ਕੀ ਦੱਸਿਆ ਉਹਨਾਂ ਨੇ ਪੁੱਛ?
ਉਹ ਪੁੱਛ ਗਿੱਛ 'ਚ ਆਇਆ, ਉਹ ਕਹਿੰਦੀ ਮੈਂ ਆਪਦੇ ਹੱਥੀਂ ਮਾਰਿਆ।
ਜੀ।
ਅਤੇ ਕਹਿੰਦੀ ਮੈਂ ਪਹਿਲਾਂ ਤਾਂ ਗੋਲੀਆਂ ਦਿੱਤੀਆਂ ਜੀ, ਜਿਹੜੀ ਆਪਾਂ ਬੁਖਾਰ 'ਤੇ ਦਿੰਦੇ ਹਾਂ ਨਾ, ਉਹ ਗੋਲੀ ਦਾ ਨਾਮ ਡੋਲੋ ਗੋਲੀ, ਡੋਲੋ ਗੋਲੀ ਹੈ ਜੀ।
ਜੀ। ਜੀ। ਜੀ। ਜੀ।
ਉਹ ਦੇ ਕੇ ਉਹਨੂੰ ਬੱਚੇ ਨੂੰ ਬੇਹੋਸ਼ ਕਰ ਲਿਆ, ਉਹਦੇ 'ਚ ਮਿ ਤੇਲ 'ਚ ਪਾ ਕੇ ਅਤੇ ਮਿੱਟੀ ਪਾ ਤੀ ਜੀ।
ਜੀ।
ਜਿਉਂਦੇ ਬੱਚੇ ਜਿਉਂਦੇ ਬੱਚੇ 'ਤੇ ਮਿੱਟੀ ਪਾ ਤੀ।
ਜਿਉਂਦੇ ਨੇ ਬਾਤ।
ਤੁਸੀਂ ਐਂ ਦੇਖੋ ਕਿਹੋ ਜਿਹੀ ਮਾਂ ਹੋਊਗੀ ਇਹ।
ਜੀ।
ਇੱਕ ਦਿਨ ਪੂਰਾ ਰੱਖ ਕੇ ਬੱਚੇ ਨੂੰ, ਜਦੋਂ ਬੱਚੇ ਪੂਰਾ ਹੋ ਗਿਆ ਅਤੇ ਲਾਸ਼ ਨੂੰ ਮੋਢੇ 'ਤੇ ਚੱਕੀ ਫਿਰੀ ਲੈ, ਇਹੋ ਜਿਹੀ ਮਾਂ ਹੋਊਗੀ ਜੀ।
ਹੂੰ। ਜੀ। ਇੱਥੋਂ ਬੱਸ ਤੇ ਲੈ ਕੇ ਗਈ ਉਹ ਮਾਂ।
ਇੱਥੋਂ ਪੈਦਲ ਜਾ ਕੇ ਬੱਸ ਸਟੈਂਡ ਚੜ੍ਹੀ ਹੈ ਜੀ, ਬੱਸ ਸਟੈਂਡ ਦੇ ਵਿੱਚੋਂ ਬੱਸ ਚੜ੍ਹ ਕੇ ਸਿੱਧੀ ਉੱਥੇ ਗਈ ਹੈ, ਜਾ ਕੇ ਉੱਥੇ ਡੈੱਡ ਬੋਡੀ ਰੱਖਤੀ ਉਹਨੇ ਅਤੇ ਉੱਤੇ ਪਾਤਾ ਆਪਦਾ ਸ਼ੋਲ।
ਜੀ। ਜੀ। ਜੀ।
ਸਾਨੂੰ ਉਹ ਸ਼ੋਲ 'ਤੇ ਸ਼ੱਕ ਹੋਈ ਗਿਆ ਵੀ ਇਹ ਸ਼ੋਲ ਇਸੇ ਦਾ ਹੀ ਹੈ, ਕੋਈ ਬੇਗਾਨਾ ਬੰਦਾ ਤਾਂ ਪਾਉਂਦਾ ਵੀ ਨਹੀਂ, ਕਿਸੇ ਕਿਸੇ ਨੂੰ ਆਪਣਾ ਸ਼ੋਲ ਪਾਉਣ ਦੀ ਕੀ ਲੋੜ ਹੈ ਜੀ।
ਹੂੰ। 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 ਬਿਲਕੁਲ।
ਇਹ ਜੇ ਲਾਸ਼ ਇਹਨੇ ਬਾਕੀ ਇਹ ਦੇਖੋ ਜੀ ਕਿੰਨੀ ਹੈਰਾਨਗੀ ਦੀ ਗੱਲ ਹੈ, ਡੈੱਡ ਬੋਡੀ ਮਾਂ ਚੱਕਦੀ, ਬਹੁਤ ਭੈੜੀ ਗੱਲ ਹੈ ਇਹ।
ਹੂੰ।
ਕਿਉਂਕਿ ਐਡਾ ਵੱਡਾ ਬੱਚਾ, ਜਵਾਨ ਬੱਚੇ ਨੂੰ ਮਾਂ ਲੈ ਕੇ ਜਾਂਦੀ, ਕਿੰਨੀ ਵੱਡੀ ਗੱਲ ਹੈ ਜੀ ਇਹ।
ਹੂੰ।
ਉਹਦਾ ਜਿਗਰ ਹੀ ਨਹੀਂ ਪਿਆ ਜੀ, ਇਹੋ ਜਿਹੇ ਹੌਸਲੇ ਨਾਲ ਲੈ ਕੇ ਗਈ ਹੈ ਉਹ।
ਕੋਈ ਪੁਲਿਸ ਦੇ ਕੋਈ ਛਾਣਬੀਣ ਕੀਤੀ, ਕੋਈ ਹੋਰ ਬੰਦਾ ਵੀ ਨਾਲ ਆਉਂਦਾ ਜਾਂ ਕੱਲੀ ਨੇ ਮਾਰਤਾ, ਜਾਂ ਕੋਈ ਵਜ੍ਹਾ ਦੱਸੀ ਕੋਈ ਵੀ ਕੋਈ ਹੋਰ ਬੰਦਾ ਵੀ ਹੁੰਦਾ?
ਨਹੀਂ, ਹਲੇ ਅਟੈਚਮੈਂਟ ਤਾਂ ਨਹੀਂ ਜੀ।
ਜੀ
ਕਾਲ ਟਰੇਸ ਲਾਈ ਸੀ ਉਹਨਾਂ ਨੇ ਵੀ ਜਿੰਨੇ ਕੁ ਕਹਿੰਦੇ ਵੀ ਸਾਡੀ ਪਹੁੰਚ ਹੈ, ਅਸੀਂ ਉਨੇ ਕੁ ਨਿਬੇੜਾਂਗੇ ਜੀ।
ਜੀ।
ਵੀ ਸਾਰੇ ਹਾਂ, ਪੂਰੀ ਸਹਿਯੋਗ ਦੇ ਰਹੀ ਹੈ।
ਸਹਿਯੋਗ ਕਰ ਰਹੀ ਹੈ ਪੁਲਿਸ?
ਮੇਰੇ ਨਾਲ ਅਫਸਰ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਗਏ ਸੀਗੇ, ਕੋਈ ਗੱਲ ਨਹੀਂ ਬੱਚੇ, ਡੋਲਣਾ ਨਹੀਂ, ਅਸੀਂ ਤੇਰੇ ਨਾਲ ਆ।
ਜੀ ਜੀ।
ਸਪੋਰਟ ਸਾਨੂੰ ਮਿਲ ਰਹੀ ਹੈ, ਹਾਲੇ ਤੱਕ ਤਾਂ ਹੌਸਲਾ ਹੈਗਾ ਜੀ।
ਬਿਲਕੁਲ ਨਾ, ਅ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਵੀ ਆਪਣੇ ਚੈਨਲ ਵੱਲੋਂ ਹੱਥ ਜੋੜ ਕੇ ਕਹਿੰਦੇ ਹਾਂ ਕਿ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਜੇ ਇਸ ਪਰਿਵਾਰ ਦੇ ਨਾਲ ਨਹੀਂ ਬਣਦੀ ਸੀ ਜਾਂ ਉਸ ਦੇ ਘਰਾਂ ਵਾਲੇ ਦੇ ਅ, ਉਸ ਬੀਬੀ ਦੇ ਘਰਾਂ ਵਾਲਾ, ਇਸ ਲੜਕੀ ਦਾ ਭਰਾ ਜੇਲ੍ਹ ਦੇ ਵਿੱਚ ਦੋ ਸਾਲ ਤੋਂ, ਉਹਦੇ ਨਹੀਂ ਇੱਥੇ ਨਿਭਦੀ ਸੀ ਜਾਂ ਕੋਈ ਵੀ ਪਰੇਸ਼ਾਨੀ ਸੀ, ਪਰ ਬੱਚੇ ਨੂੰ ਨਹੀਂ ਮਾਰਨਾ ਸੀ। ਜਿਹੜੇ ਤਰੀਕੇ ਨਾਲ ਦੱਸਿਆ ਗਿਆ ਕਿ ਕਿਵੇਂ ਉਸ ਬੱਚੇ ਨਾਲ ਦਰਿੰਦਗੀ ਹੋਈ ਆ, ਇੱਥੇ ਨੱਪ ਕੇ ਰੱਖਿਆ ਗਿਆ, ਫਿਰ ਕੱਢ ਲਿਆ ਗਿਆ, ਕਿਹੜੇ ਤਰੀਕੇ ਨਾਲ ਉਹ ਵੇਖੋ ਮਾਨਸਾ ਤੱਕ ਪਹੁੰਚੀ ਆ, ਬਹੁਤ ਇਹ ਵੱਡੀ ਗੱਲ ਆ। ਤੇ ਵਿਕਾਸ ਜੀ, ਤੁਸੀਂ ਇਸ ਹਲਕੇ ਦੇ ਵਿੱਚ ਵਿਚਰਦੇ ਹੋ ਹਨਾ, ਤੁਹਾਡਾ ਇਹ ਕਹਾਂ ਵੀ ਰਾਜਨੀਤੀ ਤੌਰ ਤੇ ਵੀ ਹੁੰਦਾ, ਵੇਖੋ ਤੁਹਾਡੇ ਹਲਕੇ 'ਚ ਏਡੀ ਗੱਲ ਹੋ ਜਾਣੀ, ਇਸ ਬੱਚੇ ਦੇ ਨਾਲ ਇਹੋ ਜਿਹੀ ਘਟਨਾ ਘਟੀ ਆ, ਕੀ ਇਨਸਾਫ ਦੇ ਤੌਰ ਤੇ ਪਰਿਵਾਰ ਦੇ ਨਾਲ ਤੁਹਾਡੀ ਹਮਦਰਦੀ ਆ, ਤੁਸੀਂ ਖੜੇ ਹੋ, ਕੀ ਕਹੋ?
ਅਸੀਂ ਪਰਿਵਾਰ ਦੇ ਨਾਲ ਬਿਲਕੁਲ ਖੜੇ ਹਾਂ ਜੀ। ਤੁਹਾਨੂੰ ਪਤਾ ਮੈਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਹੈਗਾ।
ਜੀ
ਅਸੀਂ ਵੀ ਫੋਟੋਆਂ ਦੇਖੀ ਗਏ, ਫਿਰ ਸਾਨੂੰ ਗੁੱਸਾ ਆਈ ਜਾਵੇ ਵੀ ਇੱਦਾਂ ਕਰਮ ਕੌਣ ਕਰ ਸਕਦਾ।
ਜੀ।
ਤੋਂ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਸ ਹੋਇਆ ਵੀ ਗਲੀ ਦੀ ਗੱਲ ਹੀ ਨਿਕਲੇ।
ਜੀ।
ਤੋਂ ਇਹਨਾਂ ਦੇ ਦੱਸਣ ਮੁਤਾਬਕ ਪਹਿਲਾਂ ਉਹਨੇ ਇੱਥੇ ਰੱਖਿਆ ਆਪਣੇ ਘਰੇ, ਰਾਤ ਨੂੰ ਬੁਖਾਰ ਸੀ ਕਹਿੰਦੇ ਉਹਨੂੰ, ਤੇ ਉਹਨੂੰ ਕੋਈ ਗੋਲੀ ਵਗੈਰਾ ਦੇ ਕੇ ਬੇਹੋਸ਼ ਕੀਤਾ, ਟੋਆ ਪੱਟ ਕੇ ਦੱਬਤਾ ਸੀ, ਟੋਆ ਦੇਖ ਹੀ ਲਿਆ ਹੈਗਾ।
ਜੀ। ਜੀ। ਹੂੰ। ਹੂੰ। ਜੀ।
ਉਸ ਤੋਂ ਬਾਅਦ ਨਹੀਂ ਮਰਿਆ ਬੱਚਾ, ਜਿਉਂਦਾ ਨਿਕਲਿਆ ਜਦੋਂ ਟੋਏ ਦੇ ਵਿੱਚੋਂ ਕੱਢਿਆ।
ਜੀ ਜੀ।
ਫੇਰ ਉਹਨੇ ਆਪਦੇ ਪੈਰ ਦੇ ਨਾਲ ਗਲਾ ਦੱਬਿਆ ਉਹਦਾ ਜੀ ਤੇ ਫੇਰ ਮਾਰਿਆ ਉਹਨੂੰ।
ਜੀ।
ਉਸ ਤੋਂ ਬਾਅਦ ਚੱਕ ਕੇ ਕੰਬਲ ਦੇ ਵਿੱਚ ਲਪੇਟ ਕੇ ਮਸਤੂਆਣਾ ਰੋਡ ਜਾ ਕੇ ਬੱਸ ਸਟੈਂਡ ਗਈ ਆ, ਮਾਨਸਾ ਸੁੱਟ ਗਏ ਜੀ।
ਹੂੰ। ਹੂੰ। ਕੀ ਪ੍ਰਸ਼ਾਸਨ ਨੂੰ ਬੇਨਤੀ?
ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨੀ ਵੀ ਇਨਕੁਆਇਰੀ ਹੁੰਦੀ ਹੈ ਕੀਤੀ ਜਾਵੇ, ਸਾਡੇ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਵੇਗਾ।
ਹੂੰ। ਹੂੰ।
ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੋਈ ਮੈਨੂੰ ਜਦੋਂ ਮਰਜ਼ੀ ਕਾਲ ਕਰਨ।
ਜੀ। ਸਖਤ ਸਜ਼ਾ ਮਿਲਣੀ ਚਾਹੀਦੀ।
ਸਖਤ ਸਜ਼ਾ ਦਿੱਤੀ ਜਾਵੇ। ਹਾਂਜੀ, ਬਿਲਕੁਲ।
ਬਿਲਕੁਲ ਹੋਣਾ ਚਾਹੀਦਾ, ਕਿਉਂਕਿ ਜੇ ਹੋਰ ਵੀ ਕੋਈ ਬੰਦਾ ਇਸ ਕੇਸ ਦੇ ਵਿੱਚ ਇਨਵੋਲਵ ਹੁੰਦਾ, ਕਿਸੇ ਦਾ ਨਾਂ ਆਉਂਦਾ, ਤੇ ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਬੱਚੇ ਦੀ ਬਹੁਤ ਜ਼ਿਆਦਾ ਜਿਹੜੀ ਛੋਟੀ ਉਮਰ ਸੀ। ਕਿਉਂਕਿ ਜੇ ਬੱਚਾ ਵਿਸ਼ਵਾਸ ਕਰਦਾ, ਮੈਂ ਕਹਿੰਦਾ ਪਿਓ ਤੋਂ ਜ਼ਿਆਦਾ ਵੀ ਬੱਚਾ ਮਾਂ ਤੇ ਵਿਸ਼ਵਾਸ ਕਰਦਾ, ਮਾਂ ਦੀ ਬੁੱਕਲ ਦਾ ਨਿੱਘ ਮੰਨਦਾ, ਉਹਦੇ ਤੇ ਵਿਸ਼ਵਾਸ ਕਰਦਾ। ਪਰ ਤਲਵੰਡੀ ਸਾਬੋ ਦੇ ਵਿੱਚ ਇਹ ਅਜਿਹੀ ਘਟਨਾ ਹੋਈ ਹੈ ਕਿ ਜਿੱਥੇ ਇਸ ਸ਼ਹਿਰ ਦੇ ਵਿੱਚ ਇੰਨਾ ਡਰਾਵਣਾ, ਇਹ ਦਹਿਸ਼ਤ ਦਾ ਮਾਹੌਲ ਆ। ਪਰ ਸਾਨੂੰ ਚਾਹੀਦਾ ਕਿ ਬਹੁਤ ਸਾਰੀਆਂ ਕਾਨੂੰਨ ਦੀਆਂ ਪਾਲਿਸੀਆਂ ਬਣਦੀਆਂ, ਸਰਕਾਰਾਂ ਬਹੁਤ ਸਾਰੇ ਜਿਹੜੇ ਕਾਨੂੰਨ ਬਣਾਉਂਦੀਆਂ, ਪਰ ਇਹਨਾਂ ਚੀਜ਼ਾਂ ਤੇ ਇੱਕ ਸਖਤ ਕਾਨੂੰਨ ਹੋਣਾ ਚਾਹੀਦਾ ਤਾਂ ਕਿ ਹੋਰ ਕੋਈ ਅਜਿਹੀ ਘਟਨਾ ਨੂੰ ਅੰਜਾਮ ਆ ਜਿਹੜਾ ਉਹ ਨਾ ਦੇਵੇ। ਬਹੁਤ ਇੱਕ ਸ਼ਰਮਿੰਦਗੀ ਤੇ ਦਰਿੰਦਗੀ ਵਾਲੀ ਇਹ ਜਿਹੜੀ ਘਟਨਾ ਹੋਈ ਆ, ਪਰ ਉਸ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਆ ਕਿ ਬੱਚੇ ਨੂੰ ਚਰਨਾਂ ਤੋਂ ਨਿਵਾਸ ਬਖਸ਼ੇ, ਠੀਕ ਆ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਬਹੁਤ।
ਸਾਦਗੀ ਤੇ ਨਰਮੀ ਵਾਲਾ ਪਰਿਵਾਰ ਆ। ਤੁਸੀਂ ਮੈਂ ਉਹਨਾਂ ਦੇ ਦਾਦੇ ਨਾਲ ਗੱਲ ਕੀਤੀ ਆ। ਐਡੀ ਵੱਡੀ ਘਟਨਾ ਜਿਹੜੀ ਘਟੀ ਆ, ਸੱਚ ਕਰਕੇ ਜਾਣਿਓ ਕਿ ਅਜਿਹੇ ਮੌਕੇ ਤੇ ਆਪਾਂ ਕੀ ਕਹਿ ਸਕਦੇ ਹਾਂ, ਇਹੀ ਬਸ ਅਰਦਾਸ ਕਰ ਸਕਦੇ ਹਾਂ। ਪਰ ਪ੍ਰਸ਼ਾਸਨ ਨੂੰ ਬੇਨਤੀ ਜ਼ਰੂਰ ਆ ਕਿ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਪੂਰੀ ਛਾਣਬੀਣ। ਪਰਿਵਾਰ ਨੇ ਕਿਹਾ ਕਿ ਪੁਲਿਸ ਆ ਜਿਹੜੀ ਉਹ ਸਾਨੂੰ ਪੂਰਾ ਸਹਿਯੋਗ ਦੇ ਰਹੀ ਆ, ਅਫਸਰਾਂ ਨਾਲ ਗੱਲਬਾਤ ਹੋਈ ਆ ਤੇ ਇਹੀ ਕਾਮਨਾ ਅਸੀਂ ਕਰਦੇ ਆ। ਕੋਸ਼ਿਸ਼ ਕਰਾਂਗੇ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਸਾਡਾ ਰਾਬਤਾ ਕਾਇਮ ਹੋ ਜਾਵੇ, ਉਹਨਾਂ ਦਾ ਕੀ ਕਹਿਣਾ ਜਾਂ ਕਿਉਂ ਮਾਰਿਆ ਗਿਆ ਜਾਂ ਹੋਰ ਕੌਣ ਇਹਦੇ ਵਿੱਚ ਸ਼ਾਮਲ ਹੈ, ਉਹ ਵੀ ਛਾਣਬੀਣ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ। ਸੋ ਜੁੜੇ ਰਹੋ Maluka TV ਦੇ ਨਾਲ। ਧੰਨਵਾਦ।